ਅੱਜ ਨੌਵੀਂ ਪੌੜੀ ਦੇ ਨਾਲ ਲੱਗਦੇ ਹੋਏ ਪਹਿਲੇ ਸ਼ਲੋਕ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮੁੱਚੀ ਮਨੁੱਖ ਜਾਤੀ ਤੇ ਤਰਸ ਕੀਤਾ ਹੈ। ਜੋ ਅੰਮ੍ਰਿਤ ਬਚਨ ਸਤਿਗੁਰੂ ਜੀ ਇਸ ਮਨੁੱਖਾ ਜੀਵਨ ਦੇ ਅੰਦਰ ਸਾਨੂੰ ਸਮਝਾਉਣਾ ਚਾਹੁੰਦੇ ਨੇ, ਇਹਨਾਂ ਦਾ ਮਤਲਬ ਇਹ ਨਹੀਂ ਹੈ ਵੀ ਸੰਸਾਰ ਦੇ ਅੰਦਰ ਮਨੁੱਖ ਕੋਈ ਦੂਜਾ ਅਲਪੱਗ ਹੈ ਤੇ ਉਹਨੂੰ ਕੋਈ ਹੋਰ ਆ ਕੇ ਸਮਝਾਏ। ਗੁਰਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਕੇ ਇੱਕ ਬਚਨ ਬਖਸ਼ਿਸ਼ ਕਰਦੇ ਨੇ ਬਾਣੀ ਵਿੱਚ, ਤੁਸੀਂ ਬੜੀ ਵਾਰੀ ਸਰਵਣ ਕੀਤਾ ਹੈ। ਉੱਥੇ ਪਾਤਸ਼ਾਹ ਜੀ ਕਹਿੰਦੇ ਨੇ, ਦੁਨੀਆ ਦੇ ਅੰਦਰ ਹਰ ਬੰਦਾ ਕੋਈ ਵੀ ਹੈ, ਜਿਹੜਾ ਵੀ ਇਸ ਧਰਤੀ ਤੇ ਇਸ ਕਾਇਨਾਤ ਦੇ ਅੰਦਰ ਆਇਆ ਹੈ, ਉਹ ਕਿਤੇ ਨਾ ਕਿਤੇ ਕਦੀ ਨਾ ਕਦੀ ਭੁੱਲਣਹਾਰ ਹੁੰਦਾ ਹੈ। ਤੇ ਜੇ ਕੋਈ ਇਹ ਪੁੱਛੇ ਨਾ ਵੀ ਸੰਸਾਰ ਦੇ ਅੰਦਰ ਕੋਈ ਐਸਾ ਵੀ ਹੈ ਜਿਹੜਾ ਕਦੇ ਨਹੀਂ ਭੁੱਲਦਾ, ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਇੱਕੋ ਹੀ ਹੈ, ਉਹ ਹੈ ਉਹ ਪਰਮਾਤਮਾ ਜਿਹਨੇ ਇਸ ਖਲਕਤ ਨੂੰ, ਇਸ ਕੁਦਰਤ ਨੂੰ ਸਾਜਿਆ। ਸਾਹਿਬਾਂ ਦੀ ਪਾਵਨ ਬਾਣੀ ਦੇ ਬਚਨ ਨੇ, ਪਾਤਸ਼ਾਹ ਕਹਿੰਦੇ ਨੇ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਗੁਰੂ ਹੈ ਜਿਹੜਾ ਕਦੇ ਨਹੀਂ ਭੁੱਲਦਾ ਤੇ ਇੱਕ ਕਰਤਾਰ ਕਰਤਾ ਹੈ ਜਿਹੜਾ ਕਦੇ ਨਹੀਂ ਭੁੱਲਦਾ। ਹੁਣ ਗੁਰੂ ਸ਼ਬਦ ਜਦੋਂ ਬਾਣੀ ਦੇ ਵਿੱਚੋਂ ਆਉਂਦਾ ਹੈ ਤੇ ਆਪਾਂ ਸੁਣਦੇ ਹਾਂ, ਕਿਉਂਕਿ ਸਾਧ ਸੰਗਤ ਸ਼ਬਦ ਕੋਈ ਵੀ ਹੈ, ਉਹਨੂੰ ਜਿੰਨੀ ਦੇਰ ਤੱਕ ਆਪਾਂ ਬਰੀਫਲੀ ਸਮਝਦੇ ਨਹੀਂ, ਅਸੀਂ ਉਸ ਸ਼ਬਦ ਦੇ ਅੰਤਰੀਵ ਭਾਵ ਨੂੰ, ਉਹਦੇ ਅੰਦਰ ਦੇ ਗੁਣਾਂ ਨੂੰ ਨਹੀਂ ਸਮਝ ਪਾਵਾਂਗੇ। ਗੁਰੂ ਜਦੋਂ ਵੀ ਸ਼ਬਦ ਆਉਂਦਾ ਹੈ ਬਾਣੀ ਦੇ ਅੰਦਰ, ਤੇ ਜੋ ਮਨੁੱਖ ਸੰਸਾਰ ਦੇ ਅੰਦਰ ਜਿਹਦੇ ਨਾਲ ਜੁੜਿਆ ਹੋਇਆ, ਉਹਨੂੰ ਇੰਜ ਪ੍ਰਤੀਤ ਹੁੰਦਾ ਵੀ ਸ਼ਾਇਦ ਗੁਰੂ ਦਾ ਮਤਲਬ ਤੇ ਗੁਰੂ ਹੀ ਹੈ ਨਾ, ਤੇ ਗੁਰੂ ਸੰਸਾਰ ਦੇ ਅੰਦਰ ਜਿਹੜਾ ਜਿਹਦੇ ਨਾਲ ਜੁੜਿਆ ਹੈ, ਉਹਦੀ ਸੁਰਤ ਵਿੱਚ ਉਹਦਾ ਆਪਣਾ ਉਹ ਗੁਰੂ ਆ ਜਾਂਦਾ ਹੈ ਵੀ ਸ਼ਾਇਦ ਗੁਰੂ ਧਾਰਨ ਕਰਨ ਦੀ ਗੱਲ ਸਤਿਗੁਰ ਨੇ ਬਾਣੀ ਵਿੱਚ ਕੀਤੀ ਹੈ ਤੇ ਮੈਂ ਤੇ ਸੁਭਾਵਿਕ ਹੀ ਆਲਰੇਡੀ ਪਹਿਲਾਂ ਹੀ ਇੱਕ ਗੁਰੂ ਧਾਰਨ ਕੀਤਾ ਹੋਇਆ ਹੈ।
ਅਸਲ ਵਿੱਚ ਗੁਰੂ ਸ਼ਬਦ ਦਾ ਭਾਵ ਬੜਾ ਡੂੰਘਾ ਹੈ। ਇਹਦਾ ਭਾਵ ਹੈ ਉਹ ਤਾਕਤ, ਉਹ ਸਮਰੱਥਾ ਜਿਹੜੀ ਸਾਨੂੰ ਹਨੇਰੇ ਵਿੱਚੋਂ ਕੱਢ ਕੇ ਰੋਸ਼ਨੀ ਵਿੱਚ ਲੈ ਕੇ ਜਾਂਦੀ ਹੈ। ਗੂ ਸ਼ਬਦ ਦਾ ਮਾਇਨਾ ਹੁੰਦਾ ਹੈ, ਮੀਨਿੰਗ ਹੁੰਦਾ ਹੈ ਹਨੇਰਾ। ਰੂ ਸ਼ਬਦ ਦਾ ਮੀਨਿੰਗ ਹੈ ਪ੍ਰਕਾਸ਼, ਜੋ ਸਾਨੂੰ ਅਗਿਆਨਤਾ ਦੇ ਵਿੱਚੋਂ ਕੱਢ ਕੇ ਗਿਆਨ ਤੱਕ ਲੈ ਕੇ ਜਾਏ, ਜਿਹੜਾ ਸਾਨੂੰ ਜੀਵਨ ਦਾ ਅਸਲ ਮਾਰਗ ਦੱਸੇ। ਤੁਸੀਂ ਬਚਨ ਪੜ੍ਹਦੇ ਨਾ, ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਮੈਂ ਭੁੱਲਿਆ ਹੋਇਆ ਸਾਂ ਜੀਵਨ ਦਾ ਰਾਹ, ਮੈਨੂੰ ਨਹੀਂ ਸੀ ਸਮਝ ਆ ਰਹੀ ਵੀ ਮੈਂ ਕਿਵੇਂ ਮੁਕੰਮਲ ਹੋਵਾਂ, ਪਰ ਮੈਨੂੰ ਭੁੱਲੇ ਹੋਏ ਨੂੰ ਮੇਰਾ ਰੱਬ ਇੰਨਾ ਤਰਸ ਕਰ ਗਿਆ ਵੀ ਉਹਨੇ ਮੈਨੂੰ ਇੱਕ ਪੂਰੇ ਗੁਰੂ ਦੇ ਨਾਲ ਮਿਲਾ ਦਿੱਤਾ। ਇਸ ਕਰਕੇ ਗੁਰੂ ਦੀ ਗੱਲ ਆਉਂਦਿਆਂ ਗੁਰੂ ਕਨਸੈਪਟ ਨੂੰ ਸਮਝਣਾ ਬੜਾ ਜ਼ਰੂਰੀ ਹੈ। ਨਹੀਂ ਤੇ ਸੰਸਾਰ ਦੇ ਅੰਦਰ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠ ਕੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਸੁਣਦਿਆਂ ਵੀ ਕਿਤੇ ਨਾ ਕਿਤੇ ਬਾਹਰੀ ਤੌਰ ਤੇ ਸਰੀਰ ਨਾਲ ਜੁੜ ਜਾਂਦੇ ਹਾਂ। ਮੈਂ ਪਿਛਲੇ ਦਿਨੀ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਸੀ, ਉਦਣ ਵੀ ਬੇਨਤੀ ਕੀਤੀ ਸੀ ਕਿ ਇਹ ਬੜਾ ਜ਼ਰੂਰੀ ਹੈ ਕਿ ਜਿਹੜੀ ਚੀਜ਼ ਸਤਿਗੁਰਾਂ ਨੇ ਸਾਨੂੰ ਦਿੱਤੀ ਹੈ, ਉੱਥੇ ਸਾਹਿਬ ਨੇ ਇੱਕੋ ਹੀ ਗੱਲ ਆਖੀ ਵੀ ਸਿੱਖਾ, ਤੇਰੇ ਜੀਵਨ ਦੇ ਅੰਦਰ ਜੇ ਕੁਝ ਹੈ ਸਰਵੋਪਰੀ, ਸਭ ਤੋਂ ਉੱਚਾ, ਤੇ ਉਹ ਸ਼ਬਦ ਹੈ। ਵੈਸੇ ਵੀ ਸ਼ਬਦ ਤੋਂ ਬਿਨਾਂ ਇਹ ਦੁਨੀਆ ਕੁਝ ਵੀ ਨਹੀਂ ਹੈ। ਸੰਸਾਰ ਸ਼ਬਦ ਦੇ ਆਸਰੇ ਤੇ ਹੈ। ਇਹ ਮਤ ਸੋਚੋ ਸੰਸਾਰ ਕਿਸੇ ਹੋਰ ਚੀਜ਼ ਦੇ ਆਸਰੇ ਤੇ ਹੈ। ਇਹ ਸੰਸਾਰ ਸ਼ਬਦ ਦੇ ਆਸਰੇ ਤੇ ਹੈ। ਇਸ ਦੁਨੀਆ ਦੇ ਅੰਦਰ ਇੱਕ ਮਨੁੱਖ ਹੈ ਜਿਹਨੂੰ ਰੱਬ ਨੇ ਸ਼ਬਦ ਦੀ ਤਾਕਤ ਦਿੱਤੀ ਹੈ, ਸ਼ਬਦ ਦੀ ਸਮਰੱਥਾ। ਧੁਨੀਆਂ ਤੇ ਬੜੀਆਂ ਨੇ, ਜਾਨਵਰਾਂ ਕੋਲੋਂ ਵੀ ਆਵਾਜ਼ ਹੈ, ਪਰ ਉਹਨਾਂ ਦੀ ਆਵਾਜ਼ ਵਿੱਚ ਸ਼ਬਦ ਨਹੀਂ ਜਿਹੜੇ ਆਪਾਂ ਉਹ ਲਿਖੇ ਨੇ। ਇਸ ਕਰਕੇ ਨਾ ਉਹ ਆਪਣਾ ਦਰਦ ਬਿਆਨ ਕਰ ਸਕਦੇ ਨੇ, ਨਾ ਉਹ ਆਪਣੀ ਖੁਸ਼ੀ ਬਿਆਨ ਕਰ ਸਕਦੇ ਨੇ। ਉਹਨਾਂ ਦਾ ਜੀਵਨ ਹਜ਼ਾਰਾਂ ਸਾਲ ਜਿੱਥੇ ਖੜਾ ਸੀ, ਅੱਜ ਵੀ ਉੱਥੇ ਖੜਾ ਹੈ। ਤੇ ਤੁਸੀਂ ਸੋਚੋ ਵੀ ਜੇ ਬੰਦੇ ਕੋਲੋਂ ਵੀ ਗਿਆਨ ਨਾ ਹੋਵੇ ਤੇ ਬੰਦੇ ਦਾ ਜੀਵਨ ਕੀ ਹੋਵੇ? ਇੰਨਾ ਕੁਝ ਜਿਹੜਾ ਆਪਾਂ ਸੰਸਾਰ ਵਿੱਚ ਬਣਾਇਆ, ਸਿਰਜਿਆ ਮਨੁੱਖ ਨੇ ਆਪਣੀ ਦਿਮਾਗੀ, ਜੋ ਰੱਬ ਨੇ ਉਹਨੂੰ ਇਹ ਸਮਰੱਥਾ ਦਿੱਤੀ ਉਹਦੇ ਤਲ ਤੇ, ਇਹ ਸ਼ਬਦ ਦੇ ਆਸਰੇ ਤੇ ਹੈ। ਸ਼ਬਦ ਤੋਂ ਬਿਨਾ ਪੋਸੀਬਲ ਨਹੀਂ ਹੈ। ਹਰ ਚੀਜ਼ ਵਿੱਚ ਸ਼ਬਦ ਹੈ, ਹਰ ਚੀਜ਼ ਵਿੱਚ।
ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅੱਜ ਜਿਹੜੇ ਬਚਨ ਆਖੇ ਨੇ, ਮੈਂ ਇਹਨਾਂ ਬਚਨਾਂ ਦੀ ਜੋ ਸਤਿਗੁਰ ਜੀ ਨੇ ਬਚਨ ਆਖੇ ਨੇ, ਮੈਂ ਯਤਨ ਕੀਤਾ ਵੀ ਪਹਿਲਾਂ ਥੋੜੀ ਜਿਹੀ ਭੂਮਿਕਾ ਉਸ ਉਪਲਕਸ਼ ਵਿੱਚ ਆਪਾਂ ਸਮਝ ਸਕੀਏ, ਕਿਉਂਕਿ ਗੱਲ ਅੱਜ ਵੀ ਸ਼ਬਦ ਦੀ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਪੜ੍ਹਨਾ ਗੁੜਨਾ ਸੰਸਾਰ ਕੀ ਕਾਰ। ਇਹ ਦੁਨੀਆ ਦਾ ਮੈਥਡ ਹੈ, ਦੁਨੀਆ ਦਾ ਦੁਨੀਆ ਦੇ ਅੰਦਰ ਜਿਹੜਾ ਆਇਆ, ਹਰ ਬੰਦਾ ਪੜ੍ਹਦਾ, ਉਹਨੂੰ ਵਿਚਾਰਦਾ ਹੈ। ਬੜੀਆਂ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਨੂੰ ਮਨੁੱਖ ਬੜੀ ਡੂੰਘੇ ਤਲ ਤੇ ਸਮਝਦਾ ਵੀ ਹੈ। ਪਰ ਸਤਿਗੁਰੂ ਜੀ ਨੇ ਅੱਜ ਇੱਕ ਗੱਲ ਬੜੀ ਪਿਆਰੀ ਆਖੀ। ਪਾਤਸ਼ਾਹ ਕਹਿੰਦੇ ਨੇ, ਜੇ ਕੋਈ ਮਨੁੱਖ ਪੜ੍ਹ ਪੜ੍ਹ ਕੇ ਇੰਨਾ ਵੱਡਾ ਵਿਦਵਾਨ ਬਣ ਜਾਏ, ਉਹ ਗੱਡੀਆਂ ਦੀਆਂ ਗੱਡੀਆਂ ਲੱਦ ਲਏ। ਸਤਿਗੁਰੂ ਜੀ ਕਹਿੰਦੇ ਨੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਦਾਤਾ ਜੀ ਕਹਿੰਦੇ ਨੇ, ਉਹ ਸਾਥਾਂ, ਉਹ ਗੱਡੀਆਂ ਜਿੰਨੀਆਂ ਸੰਸਾਰ ਦੇ ਅੰਦਰ ਉਹਦੇ ਕੋਲੋਂ ਸਾਧਨ ਨੇ, ਸਾਰੇ ਭਰ ਲਏ। ਤੇ ਦਾਤਾ ਜੀ ਕਹਿੰਦੇ ਨੇ, ਉਹ ਢੇਰਾਂ ਦੇ ਢੇਰ ਲਾ ਲਏ ਪੜ੍ਹ ਪੜ੍ਹ ਕੇ। ਸਾਥ ਦਾ ਮਤਲਬ ਹੈ ਢੇਰ। ਉਹ ਢੇਰਾਂ ਦੇ ਢੇਰ ਲਾ ਲਏ ਉਹਨਾਂ ਚੀਜ਼ਾਂ ਦੇ, ਸੰਸਾਰ ਦਾ ਗਿਆਨ, ਦੁਨਿਆਵੀ ਕਿਤਾਬਾਂ। ਪੜ੍ਹਨਾ ਔਰ ਸਮਝਣਾ, ਇਹ ਦੋ ਚੀਜ਼ਾਂ ਨੇ। ਜਿਹੜਾ ਬੰਦਾ ਆਪਣੇ ਜੀਵਨ ਵਿੱਚ ਸਿਰਫ ਪੜ੍ਹਨ ਨੂੰ ਤਵੱਜੋ ਦਿੰਦਾ ਹੈ, ਸਿਆਣਾ ਤੇ ਹੈ, ਪੜ੍ਹ ਰਿਹਾ, ਪਰ ਦਾਤਾ ਜੀ ਕਹਿੰਦੇ ਨੇ, ਉਹ ਸਿਆਣਾ ਸਿਰਫ ਆਪਣੇ ਮਨ ਦੇ ਤਲ ਤੇ। ਐਸਾ ਬੰਦਾ ਦੁਨਿਆਵੀ ਤੌਰ ਤੇ ਤੇ ਤਰੱਕੀ ਕਰ ਲੇਗਾ, ਪਰ ਇਨਸਾਨੀਅਤ ਦੇ ਤੌਰ ਤੇ ਉਹਦੇ ਅੰਦਰ ਜਿਹੜੀ ਚੀਜ਼ ਹੋਣੀ ਚਾਹੀਦੀ ਹੈ, ਉਹ ਖਤਮ ਹੋ ਜਾਏਗੀ। ਜੇ ਉਹਨੇ ਪੜ੍ਹਿਆ ਹੈ। ਸਤਿਗੁਰ ਜੀ ਨੇ ਬੜੇ ਪਿਆਰੇ ਬਚਨ ਆਖੇ, ਜਦੋਂ ਪਾਤਸ਼ਾਹ ਧੰਨ ਬਾਬਾ ਨਾਨਕ ਜੀ ਪਾਕ ਪਟਨ ਵੱਲ ਗਏ ਨਾ, ਇੱਥੇ ਸਤਿਗੁਰਾਂ ਦੀ ਮੁਲਾਕਾਤ ਪੰਡਤ ਬ੍ਰਹਮ ਦਾਸ ਨਾਲ ਹੋਈ। ਬੜਾ ਵਿਦਵਾਨ ਸੀ, ਬੜਾ ਇਹਨੂੰ ਮਾਣ ਸੀ ਆਪਣੀ ਵਿਦਵੱਤਾ ਤੇ। ਔਰ ਇਤਿਹਾਸ ਜਨਮ ਸਾਖੀ ਲਿਖਦੀਆਂ ਨੇ ਵੀ ਇਹ ਇੰਨਾ ਆਪਣੀ ਪੜ੍ਹਾਈ ਤੇ ਵਿਦਵੱਤਾ ਤੇ ਮਾਣ ਕਰਦਾ ਹੁੰਦਾ ਸੀ ਨਾ, ਇਹਨੂੰ ਕੋਈ ਦਿਸ ਜਾਣਾ ਨਾ ਕਿਸੇ ਨਗਰ ਦੇ ਵਿੱਚ, ਆਪਣੇ ਜਿਸ ਥਾਂ ਤੇ ਰਹਿੰਦਾ ਸੀ, ਦੂਰ ਦੂਰ ਦੇ ਇਲਾਕਿਆਂ ਵਿੱਚ ਇਹਨੇ ਭ੍ਰਮਣ ਕਰਨਾ, ਤੇ ਇਹਨੂੰ ਪਤਾ ਲੱਗਣਾ ਨਾ ਵੀ ਫਲਾਣੇ ਨਗਰ ਵਿੱਚ ਕੋਈ ਵਿਦਵਾਨ ਹੈ, ਕੋਈ ਸਿਆਣਾ ਹੈ, ਬੜਾ ਪੜ੍ਹਿਆ ਲਿਖਿਆ, ਇਹਨੇ ਪਹੁੰਚ ਜਾਣਾ ਤੇ ਉਹਨੂੰ ਕਹਿਣਾ ਵੀ ਜੇ ਦੋ ਬੰਦੇ ਇੱਕ ਥਾਂ ਤੇ ਵਿਦਵਾਨ ਨਹੀਂ ਰਹਿ ਸਕਦੇ, ਜਾਂ ਤੇ ਤੂੰ ਆਪਣੇ ਆਪ ਨੂੰ ਵਿਦਵਾਨ ਮੰਨ ਲੈ, ਤੂੰ ਹੈ, ਤੇ ਜਾਂ ਮੈਂ ਮੰਨ ਲੈਣਾ ਮੈਂ ਆ। ਹੁਣ ਕਹਿੰਦਾ ਗੱਲ ਇਹ ਹੈ ਵੀ ਜੇ ਸੱਚ ਵਿੱਚ ਤੂੰ ਵਿਦਵਾਨ ਹੈ, ਫਿਰ ਤੂੰ ਇੰਜ ਕਰ, ਮੇਰੇ ਨਾਲ ਚਰਚਾ ਕਰ, ਤੂੰ ਵੀ ਆਪਣੇ ਗ੍ਰੰਥ ਲੈ ਆ, ਮੈਂ ਵੀ ਆਪਣੇ ਗ੍ਰੰਥ ਲੈ ਆਨਾ।
ਫਿਰ ਤੇਰੀ ਤੇ ਮੇਰੇ ਵਿੱਚ ਡਿਬੇਟ ਹੋਏਗੀ, ਚਰਚਾ ਹੋਏਗੀ ਉਹਨਾਂ ਗ੍ਰੰਥਾਂ ਦੀ। ਜੇ ਤੂੰ ਜਿੱਤ ਗਿਆ, ਤੂੰ ਮੇਰੇ ਗ੍ਰੰਥ ਲੈ ਕੇ ਚਲਾ ਜਾਏਂ, ਜੇ ਮੈਂ ਜਿੱਤ ਗਿਆ, ਮੈਂ ਤੇਰੇ ਗ੍ਰੰਥ ਲੈ ਕੇ ਚਲਾ ਜਾਵਾਂਗਾ। ਜੇ ਮੈਂ ਜਿੱਤ ਗਿਆ, ਅੱਜ ਤੋਂ ਬਾਅਦ ਤੂੰ ਆਪਣੇ ਆਪ ਨੂੰ ਵਿਦਵਾਨ ਨਹੀਂ ਆਖੇਂਗਾ। ਜੇ ਤੂੰ ਜਿੱਤ ਗਿਆ, ਅੱਜ ਤੋਂ ਬਾਅਦ ਮੈਂ ਆਪਣੇ ਆਪ ਨੂੰ ਵਿਦਵਾਨ ਨਹੀਂ ਆਖਾਂਗਾ। ਇਹਨੇ ਇਹ ਇੱਕ ਸਿਸਟਮ ਬਣਾਇਆ ਚਾਰੇ ਪਾਸੇ। ਇਹਨੂੰ ਇੰਨਾ ਮਾਣ ਸੀ, ਬਾਬੇ ਨਾਨਕ ਨਾਲ ਇਹਦੀ ਮੁਲਾਕਾਤ ਹੋਈ। ਇਤਿਹਾਸ ਲਿਖਦਾ ਵੀ ਇਹ ਜਿਹੜਾ ਸ਼ਬਦ ਹੈ ਨਾ, ਸਤਿਗੁਰ ਨੇ ਉਹਦੇ ਸਾਹਮਣੇ ਉਚਾਰਨ ਕੀਤਾ ਸੀ। ਪਾਤਸ਼ਾਹ ਜੀ ਦੇ ਸਾਹਮਣੇ ਜਦੋਂ ਆਇਆ ਨਾ, ਬਾਬਾ ਨਾਨਕ ਜੀ ਕਹਿੰਦਾ, ਦੇਖ ਬ੍ਰਹਮਦਾਸ, ਤੇਰੇ ਕੋਲੋਂ ਗ੍ਰੰਥ ਬੜੇ ਨੇ, ਤੂੰ ਗੱਡਿਆਂ ਦੇ ਗੱਡੇ ਲੱਦੀ ਫਿਰਨਾ ਹੈ, ਤੂੰ ਘਰਾਂ ਦੇ ਘਰ ਭਰੇ ਹੋਏ ਨੇ, ਮੇਰੇ ਕੋਲੋਂ ਤੇ ਕੋਈ ਗ੍ਰੰਥ ਨਹੀਂ। ਮੈਂ ਤੇ ਬਿਨਾਂ ਗ੍ਰੰਥ ਤੋਂ, ਮੇਰੇ ਕੋਲੋਂ ਤੇ ਕੋਈ ਵਿਦਵਾ ਆਪਣੀ ਵਿਦਵਤਾ ਸਾਬਤ ਕਰਨ ਦਾ ਕੋਈ ਜ਼ਰੀਆ ਨਹੀਂ। ਪਰ ਸੱਚ ਇਹ ਹੈ, ਜੇ ਮੈਂ ਹਾਰ ਵੀ ਜਾਵਾਂ ਤੇ ਮੇਰੇ ਕੋਲ ਗਵਾਉਣ ਲਈ ਕੁਝ ਵੀ ਨਹੀਂ। ਪਰ ਜਿੰਨਾ ਤੂੰ ਪੜ੍ਹਿਆ, ਬਾਬਾ ਨਾਨਕ ਜੀ ਨੇ ਇੱਥੇ ਜਿਹੜੇ ਬਚਨ ਆਖੇ, ਸਤਿਗੁਰ ਕਹਿਣ ਲੱਗੇ, ਇੰਨਾ ਪੜ੍ਹਨ ਤੋਂ ਬਾਅਦ ਜੇ ਪੜ੍ਹਿਆ ਹੋਇਆ ਜੀਵਨ ਦੇ ਅੰਦਰ ਕੰਮ ਹੀ ਨਾ ਆਵੇ, ਤੇ ਬ੍ਰਹਮਦਾਸ ਦੱਸ ਉਸ ਪੜ੍ਹੇ ਹੋਏ ਦਾ ਫਿਰ ਕੀ ਲਾਭ ਹੈ? ਜੇ ਪੜ੍ਹਿਆ ਹੋਇਆ ਕੰਮ ਹੀ ਨਾ ਆਵੇ। ਮੰਨ ਲਓ, ਕੰਮ ਆਉਣ ਦਾ ਮਤਲਬ ਇਹ ਨਹੀਂ ਹੈ ਵੀ ਇੱਕ ਚੀਜ਼ ਹੁੰਦੀ ਹੈ ਜਿਹੜੀ ਚੀਜ਼ ਕੋਈ ਬੰਦਾ ਵੇਚਦਾ ਹੈ। ਕੋਈ ਮਨੁੱਖ ਬੜੀ ਮਿਹਨਤ ਕਰਕੇ, ਬੜਾ ਪੈਸਾ ਖਰਚ ਕਰਕੇ ਡਾਕਟਰ ਬਣਿਆ। ਹੁਣ ਉਹਦਾ ਜਿਹੜਾ ਕਿੱਤਾ ਹੈ, ਉਹਦਾ ਜਿਹੜਾ ਪੇਸ਼ਾ ਹੈ, ਉਹ ਹੈ ਡਾਕਟਰੀ। ਉਹ ਮਰੀਜ਼ਾਂ ਨੂੰ ਵੇਖਦਾ ਹੈ, ਉਹਦੇ ਬਦਲੇ ਵਿੱਚ ਉਹਨਾਂ ਨੂੰ ਦਵਾਈ ਦਿੰਦਾ ਹੈ, ਦਵਾਈ ਦੇ ਬਦਲੇ ਵਿੱਚ ਫੀਸ ਲੈਂਦਾ ਹੈ। ਇਹ ਉਹਦਾ ਕਿੱਤਾ ਹੈ। ਉਹਨੇ ਪੜ੍ਹਿਆ ਹੈ, ਉਹਨੇ ਆਪਣੇ ਆਪ ਨੂੰ ਸਾਬਤ ਕੀਤਾ ਵੀ ਮੈਂ ਹਾਂ, ਮੈਂ ਇਸ ਇਸ ਚੀਜ਼ ਦੇ ਕਾਬਲ ਸਾਂ। ਪਰ ਧਿਆਨ ਦੇਣਾ, ਇਹ ਤੇ ਹੋ ਗਿਆ ਜਿਹਨੂੰ ਸਤਿਗੁਰ ਜੀ ਉਸ ਪੰਡਤ ਬ੍ਰਹਮਦਾਸ ਦੇ ਸਾਹਮਣੇ ਗੱਲ ਕਰ ਰਹੇ ਨੇ। ਹੁਣ ਜਿਹੜੀ ਦੂਜੀ ਗੱਲ ਸਮਝਣ ਵਾਲੀ ਹੈ, ਜਿਹਨੂੰ ਸਤਿਗੁਰ ਕਹਿੰਦੇ ਨੇ ਨਾਨਕ ਲੇਖੈ ਇੱਕ ਗੱਲ। ਹੁਣ ਉਸ ਬੰਦੇ ਦੇ ਕੋਲੋਂ, ਉਸ ਡਾਕਟਰ ਦੇ ਕੋਲੋਂ ਕੋਈ ਮਰੀਜ਼ ਆ ਗਿਆ, ਉਹ ਬੜਾ ਸੀਰੀਅਸ ਹੈ, ਉਹਦੇ ਕੋਲੋਂ ਬੜਾ ਗਰੀਬ ਹੈ। ਡਾਕਟਰ ਨੇ ਉਹਨੂੰ ਵੇਖਿਆ ਤੇ ਉਹਨੂੰ ਦੱਸਿਆ ਵੀ ਭਾਈ ਤੂੰ ਠੀਕ ਤੇ ਹੋ ਸਕਣਾ ਹੈ, ਪਰ ਤੇਰੇ ਠੀਕ ਹੋਣ ਦੇ ਲਈ ਘੱਟ ਤੋਂ ਘੱਟ ਨਾ ਡੇਢ ਦੋ ਲੱਖ ਰੁਪਏ ਦਾ ਖਰਚਾ ਜਿਹੜਾ ਤੈਨੂੰ ਦੇਣਾ ਪਏਗਾ।
ਬੜਾ ਮਾਤੜ ਜਿਹਾ ਬੰਦਾ, ਗਰੀਬ ਜਿਹਾ ਆਦਮੀ ਕਹਿੰਦਾ, ਭਾਈ ਮੇਰੇ ਕੋਲ ਤੇ ਪੈਸੇ ਹੈ ਕੋਈ ਨਹੀਂ, ਮੈਂ ਕੀ ਕਰਾਂ, ਮੈਂ ਤੇ ਜਿੰਨੇ ਕੁ ਕਮਾਨਾ ਓਨੇ ਕੁ ਰੋਜ਼ ਦੇ ਰੋਟੀ ਪਾਣੀ ਚ ਲੱਗ ਜਾਂਦੇ ਨੇ, ਮੈਂ ਕੀ ਕਰ ਸਕਣਾ। ਡਾਕਟਰ ਸਾਹਿਬ ਤੁਹਾਡੇ ਕੋਲੋਂ ਕੋਈ ਹੀਲਾ ਹੈ ਤੇ ਤੁਸੀਂ ਕਰੋ, ਤੁਸੀਂ ਤੇ ਰੱਬ ਰੂਪ ਹੋ, ਤੁਸੀਂ ਤੇ ਰੱਬ ਰੂਪ ਹੋ, ਤੁਸੀਂ ਤੇ ਬੜਿਆਂ ਦੀ ਜਾਨ ਬਚਾਉਂਦੇ ਹੋ, ਮੇਰੇ ਤੇ ਵੀ ਕੋਈ ਤਰਸ ਕਰੋ, ਕੋਈ ਹਿੱਲਾ ਹੈ, ਕੋਈ ਜੁਗਤੀ ਹੈ ਤੇ ਮੈਨੂੰ ਦੱਸੋ, ਮੇਰੀ ਵੀ ਜਾਨ ਬਚ ਜਾਏ, ਮੇਰਾ ਵੀ ਪਿੱਛੇ ਪਰਿਵਾਰ ਹੈ, ਮੇਰੇ ਵੀ ਪਿੱਛੇ ਬੱਚੇ ਨੇ। ਜਦੋਂ ਉਹਨੇ ਇੰਨੀ ਗੱਲ ਆਖੀ ਨਾ, ਡਾਕਟਰ ਕਹਿੰਦਾ, ਨਾ ਭਾਈ ਮੈਂ ਇੱਥੇ ਤੇਰੇ ਵਰਗਿਆਂ ਨੂੰ ਫ੍ਰੀ ਵਿੱਚ ਦਵਾਈਆਂ ਵੰਡਣ ਵਾਸਤੇ ਥੋੜਾ ਬੈਠਾ, ਮੈਂ ਵੀ ਲੱਖਾਂ ਰੁਪਏ ਲਾਏ ਨੇ, ਮੈਂ ਵੀ ਲੱਖਾਂ ਲਾਏ ਨੇ, ਮੈਂ ਕੋਈ ਫ੍ਰੀ ਵਿੱਚ ਦੇਣ ਵਾਸਤੇ ਥੋੜਾ ਬੈਠਾ ਹੋਇਆ ਇੱਥੇ। ਜੇ ਪੈਸੇ ਹੈ ਤੇ ਗੱਲ ਕਰ, ਜੇ ਨਹੀਂ ਪੈਸੇ ਹੈ ਤੇ ਫਿਰ ਦਰਵਾਜ਼ੇ ਤੋਂ ਬਾਹਰ ਨਿਕਲ ਜਾ। ਹੁਣ ਧਿਆਨ ਦੇਣਾ, ਸਾਹਿਬ ਕਹਿੰਦੇ ਨੇ ਨਾਨਕ ਲੇਖੈ ਇੱਕ ਗੱਲ। ਉਹਦੇ ਕੋਲ ਸਮਰੱਥਾ ਹੈ, ਉਹਦੀ ਉਹਦੀ ਡਾਕਟਰ ਦੀ ਸਮਰੱਥਾ ਹੈ, ਉਹ ਜਿਹੜੀ ਇੱਕ ਡੇਢ ਲੱਖ ਰੁਪਈਆ ਦੱਸ ਰਿਹਾ ਉਹਨੂੰ ਉਹ ਵੀਹ ਤੀਹ ਹਜ਼ਾਰ ਵਿੱਚ ਵੀ ਖਤਮ ਕਰ ਸਕਦਾ ਹੈ। ਬਾਕੀ ਤੇ ਉਹ ਉਹਦੀ ਆਪਣੀ ਮਨ ਦੀ ਮਨਸ਼ਾ ਨਾ, ਉਹ ਕਿੱਥੇ ਪਹੁੰਚਦਾ ਹੈ। ਪਰ ਉਹ ਇੰਨੇ ਵਿੱਚ ਵੀ ਕੀ, ਉਹ ਫ੍ਰੀ ਵਿੱਚ ਵੀ ਉਹ ਕਰ ਸਕਦਾ ਹੈ। ਉਹਦੇ ਕੋਲ ਐਸੇ ਵੀ ਡੋਨਰ ਹੈਗੇ ਨੇ ਵੀ ਜਿਹੜੇ ਉਹਦੇ ਨਾਲ ਸੰਪਰਕ ਕਰ ਲੈਣ ਤੇ ਇਸ ਬੰਦੇ ਦਾ ਇਲਾਜ ਹੋ ਸਕਦਾ, ਪਰ ਨਹੀਂ, ਉਹਨੇ ਆਪਣੀ ਵਿਦਵੱਤਾ ਨੂੰ ਜ਼ਰੀਆ ਬਣਾ ਲਿਆ। ਜ਼ਰੀਆ, ਜਦੋਂ ਵਿਦਵੱਤਾ ਜ਼ਰੀਆ ਬਣ ਜਾਂਦੀ ਕਿਸੇ ਵੀ ਫੀਲਡ ਦੇ ਅੰਦਰ, ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਪੜ ਪੜ ਗੱਡੀ ਲੱਦੀਆ ਵਾਲੀ ਗੱਲ ਹੋ ਜਾਂਦੀ। ਇਹ ਇਹ ਸ਼ਬਦ ਇਹ ਨਹੀਂ ਵੀ ਕੋਈ ਬੰਦਾ ਬੜਾ ਸਿਆਣਾ ਹੈ, ਬੜਾ ਵਿਦਵਾਨ ਹੈ ਤੇ ਆਪਾਂ ਉਹਨੂੰ ਟੀਚਰ ਕਰਕੇ ਆਖੀਏ ਵੀ ਦੇਖੋ ਉਹਦੇ ਕੋਲੋਂ ਕੋਈ ਗਲਤੀ ਹੋ ਗਈ ਤੇ ਪੜ ਪੜ ਗੱਡੀ ਲੱਦੀ। ਨਹੀਂ, ਇੱਥੇ ਸਤਿਗੁਰ ਨੇ ਇੱਕ ਗੱਲ ਆਖੀ, ਨਾਨਕ ਲੇਖੈ ਇੱਕ ਗੱਲ। ਇੰਨਾ ਪੜ੍ਹਿਆ, ਇੰਨਾ ਬੁਣਿਆ ਹੋਇਆ ਬੰਦਾ ਜੇ ਆਪਣੇ ਜੀਵਨ ਦੇ ਅੰਦਰ ਇੰਨੀਆਂ ਕਿਤਾਬਾਂ ਪੜ੍ਹ ਕੇ ਵੀ ਇਹ ਗੱਲ ਨਹੀਂ ਸਮਝ ਸਕਿਆ। ਗੁਰਬਾਣੀ ਦਾ ਬੜਾ ਪਿਆਰਾ ਬਚਨ ਹੈ, ਕਿੰਨੀਆਂ ਉਦਾਹਰਨਾਂ ਨੇ ਸਤਿਗੁਰ ਨੇ ਬਾਣੀ ਵਿੱਚ ਦਿੱਤੀਆਂ ਨੇ। ਪਾਤਸ਼ਾਹ ਕਹਿੰਦੇ ਨੇ ਪੜ੍ਹਿਆ ਨਾਹੀ ਭੇਦ ਬੁੱਝਿਆ ਪਾਵਣਾ। ਰੱਬ ਦਾ ਭੇਦ ਪੜ੍ਹ ਕੇ ਨਹੀਂ ਪੈਂਦਾ ਕਦੀ, ਤੁਸੀਂ ਜਿੰਨਾ ਮਰਜ਼ੀ ਪੜ੍ਹੀ ਜਾਓ, ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਓ। ਪਾਤਸ਼ਾਹ ਜੀ ਨੇ ਬਾਣੀ ਵਿੱਚ ਆਖਿਆ, ਸਿਮਰਿਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛ। ਸਤਿਗੁਰ ਕਹਿੰਦੇ ਨੇ ਜਿੰਨਾ ਮਰਜ਼ੀ ਕੋਈ ਪੜ੍ਹ ਲੇ, ਪੜ੍ਹਨ ਨਾਲ ਕਦੇ ਵੀ ਕਿਸੇ ਚੀਜ਼ ਦਾ ਭੇਦ ਨਹੀਂ ਪੈਂਦਾ ਜਿੰਨੀ ਦੇਰ ਤੱਕ ਉਹਨੂੰ ਬੁੱਝਿਆ ਨਾ ਜਾਏ। ਤੇ ਬੂਝਣ ਦਾ ਮਤਲਬ ਸਿਰਫ ਸੰਸਾਰਿਕ ਤਲ ਤੇ ਨਹੀਂ ਹੁੰਦਾ, ਦੁਨਿਆਵੀ ਪੜ੍ਹਾਈ ਤੇ ਅਧਿਆਤਮ ਦੀ ਪੜ੍ਹਾਈ ਵਿੱਚ ਇਹ ਫਰਕ ਹੁੰਦਾ ਹੈ। ਧਿਆਨ ਦੇਣਾ, ਬੂਝਣਾ ਬੰਦੇ ਨੇ ਆਪਣੇ ਅੰਦਰੋਂ ਹੀ, ਪੜ੍ਹਨਾ ਕਿਤਾਬਾਂ ਵਿੱਚੋਂ ਹੀ, ਬੂਝਣਾ ਉਹਨੇ ਆਪਣੇ ਅੰਦਰੋਂ ਹੀ। ਕਿਤਾਬਾਂ ਉਹਨੂੰ ਉਹਨੂੰ ਬੂਝਣ ਦੇ ਲਈ ਸਹਾਇਕ ਨਹੀਂ ਹੋਣਗੀਆਂ। ਬੂਝਣਾ ਤੇ ਉਹਨੇ ਆਪਣੇ, ਡਾਕਟਰ ਤੇ ਕਿਤਾਬਾਂ ਪੜ੍ਹ ਕੇ ਬਣਿਆ, ਪਰ ਬੂਝਣਾ ਤੇ ਉਹਨੇ ਆਪਣੇ ਅੰਦਰੋਂ ਹੀ ਨਾ।
ਉਹ ਅਧਿਆਤਮਿਕ ਗੁਰੂ ਤੇ ਪੜ੍ਹ ਕੇ ਬਣਿਆ, ਪਰ ਉਹਨੇ ਬੁੱਝਣਾ ਤੇ ਆਪਣੇ ਅੰਦਰੋਂ ਹੈ। ਜਿੰਨੀ ਦੇਰ ਤੱਕ ਉਹ ਆਪਣੇ ਅੰਦਰੋਂ ਨਹੀਂ ਬੁੱਝੇਗਾ, ਉਹਨੂੰ ਸਮਝ ਨਹੀਂ ਆਏਗੀ। ਉਹਦੇ ਲਈ ਉਹ ਕਿੱਤਾ ਸਿਰਫ ਸੰਸਾਰ ਦੇ ਅੰਦਰ ਦੀ ਮਾਇਆ ਇਕੱਠੀ ਕਰਨ ਦਾ ਇੱਕ ਜ਼ਰੀਆ ਹੋਏਗਾ। ਔਰ ਮੇਰੇ ਸਤਿਗੁਰੂ ਜੀ ਇਹੀ ਗੱਲ ਇਸ ਸ਼ਬਦ ਵਿੱਚ, ਉਹ ਫਿਰ ਲੋਕਾਂ ਨੂੰ ਭਰਮ ਵਿੱਚ ਪਾਏਗਾ। ਉਹ ਚਾਰੇ ਪਾਸੇ ਇੱਕ ਭਰਮ ਜਾਲ ਬਣਾਏਗਾ ਵੀ ਲੋਕ ਇਹਦੇ ਵਿੱਚ ਮਕੜੀ ਜਾਲ ਵਿੱਚ ਫਸੇ ਰਹਿਣ ਔਰ ਮੈਂ ਇਹਨਾਂ ਨੂੰ ਇਸ ਜ਼ਰੀਏ, ਉਹ ਕਿਸੇ ਵੀ ਫੀਲਡ ਵਿੱਚ ਹੋ ਸਕਦਾ ਹੈ, ਧਰਮ ਦੀ ਦੁਨੀਆ ਵਿੱਚ ਵੀ ਹੁੰਦਾ ਹੈ। ਤੁਸੀਂ ਦੇਖੋ ਕਿੰਨੇ ਭੁਲੇਖੇ ਬੰਦੇ ਦੇ ਸਾਹਮਣੇ ਧਰਮ ਦੀ ਦੁਨੀਆ ਵਿੱਚ ਖੜੇ ਕੀਤੇ, ਕਿੰਨੇ ਕੀਤੇ। ਆਮ ਬੰਦੇ ਨੂੰ ਤਾਂ, ਆਮ ਬੰਦਾ ਤੇ ਵਿਚਾਰਾ, ਉਹਨੂੰ ਤੇ ਪਤਾ ਹੀ ਨਹੀਂ ਧਾਰਮਿਕ ਗ੍ਰੰਥਾਂ ਵਿੱਚ ਕੀ ਲਿਖਿਆ। ਉਹ ਤੇ ਧਾਰਮਿਕ ਗੁਰੂ ਦੀ ਓਟ ਲੈਂਦਾ ਨਾ, ਜਿਹੜਾ ਬੰਦਾ ਆਗੂ ਬਣ ਕੇ ਬੈਠਾ ਹੈ, ਗੁਰੂ ਬਣ ਕੇ ਬੈਠਾ ਹੈ, ਜਿਹੜਾ ਬੰਦਾ ਉਸ ਥਾਂ ਤੇ ਬੈਠ ਕੇ ਧਰਮ ਦਾ ਉਪਦੇਸ਼ ਦੇ ਰਿਹਾ, ਉਹ ਤੇ ਉਹਦੇ ਆਸਰੇ ਤੇ ਬੈਠਾ ਹੋਇਆ ਹੈ। ਹੁਣ ਉਸ ਬੰਦੇ ਨੇ ਜੁਗਤਾਂ ਬਣਾ ਲਈ, ਉਹਨੇ ਇੱਕ ਮਕੜੀ ਜਾਲ ਬਣਾ ਲਿਆ ਚਾਰੇ ਪਾਸੇ, ਬੰਦਾ ਉਹਦੇ ਵਿੱਚ ਉਲਝਿਆ ਹੋਇਆ, ਉਹ ਪੜ੍ਹ ਰਿਹਾ ਹੈ, ਬੂਝ ਨਹੀਂ ਰਿਹਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਪੜ੍ਹੀ ਜਾ ਰਹੀ ਹੈ, ਬੁੱਝੀ ਨਹੀਂ ਜਾ ਰਹੀ। ਬੁੱਝਣਾ ਸੀ ਆਪਣੇ ਅੰਦਰੋਂ ਪੜ੍ਹ ਕੇ। ਸਤਿਗੁਰ ਪਾਤਸ਼ਾਹ ਜੀ ਨੇ ਇਹੀ ਬਚਨ ਆਖੇ ਨੇ। ਹੁਣ ਦਾਤਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਮਾਂ ਯਾਦ ਕਰੋ। ਸਾਹਿਬਾਂ ਦੇ ਦਰਬਾਰ ਵਿੱਚ ਪੰਡਤ ਆਇਆ, ਬੜਾ ਵਿਦਵਾਨ। ਇਹਦੇ ਕੋਲੋਂ ਜਿਹੜੇ ਇਹਨੇ ਗ੍ਰੰਥ ਪੜ੍ਹੇ, ਧਾਰਮਿਕ ਗ੍ਰੰਥ, ਉਹਨਾਂ ਵਿੱਚ ਹਿੰਦੂ ਮਤ ਦੇ ਗ੍ਰੰਥ ਸਨ, ਹੋਰ ਅਨੇਕਾਂ ਮਤਾਂ ਦੇ ਗ੍ਰੰਥ। ਔਰ ਇਹਦੇ ਮਨ ਦੀ ਇਹ ਵੀ ਆਸ ਸੀ, ਜਿਹਦੇ ਨਾਲ ਡਿਬੇਟ ਕਰਦਾ ਸੀ ਨਾ, ਜਿੱਤਦਾ ਸੀ, ਗ੍ਰੰਥ ਲੈ ਲੈਂਦਾ ਹੁੰਦਾ ਸੀ, ਆਪਣੇ ਗੱਡੇ 'ਚ ਲੱਦ ਲੈਂਦਾ ਸੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਤੇ ਸਾਹਿਬ ਨੂੰ ਕਹਿੰਦਾ, ਦਾਤਾ ਜੀ, ਮੈਂ ਤੁਹਾਡੇ ਸਿੱਖਾਂ ਨੂੰ ਕੁਝ ਦਿਨ ਵਿਚਾਰਾਂ, ਇਹ ਧਾਰਮਿਕ ਗ੍ਰੰਥ ਜਿਹੜੇ ਮੈਂ ਪੜ੍ਹ ਪੜ੍ਹ ਕੇ ਕਮਾਏ ਨੇ, ਮੈਂ ਇਹਨਾਂ ਗ੍ਰੰਥਾਂ ਦੀ ਵਿਚਾਰ ਤੁਹਾਡੇ ਸਿੱਖਾਂ ਨੂੰ ਸੁਣਾਉਣਾ ਚਾਹੁੰਦਾ, ਜੇ ਤੁਹਾਡਾ ਹੁਕਮ ਹੋਵੇ। ਸਤਿਗੁਰ ਪਾਤਸ਼ਾਹ ਕਹਿੰਦੇ, ਬੜੀ ਅੱਛੀ ਗੱਲ ਹੈ, ਚੰਗੀ ਗੱਲ ਹੈ, ਜੇ ਤੁਸੀਂ ਕੋਈ ਧਰਮ ਦੀ ਗੱਲ ਸਿਖਾਓਗੇ, ਧਰਮ ਦੀ ਗੱਲ ਦੱਸੋਗੇ। ਉਹ ਸ਼ੁਰੂ ਹੋ ਗਿਆ, ਉਹਨੇ ਇੱਕ ਦਿਨ ਲਾਇਆ, ਦੋ ਦਿਨ ਲਾਇਆ, ਚਾਰ ਦਿਨ ਲਾਏ, ਦਸ ਦਿਨ ਲਾਏ। ਉਹ ਜਿੰਨੇ ਗ੍ਰੰਥ ਸੀ ਉਹਨੇ ਪੜ੍ਹ ਪੜ੍ਹ ਕੇ ਉਹਨਾਂ ਦੀ ਵਿਚਾਰ ਕੀਤੀ ਤੇ ਜਿੱਦਣ ਉਹ ਮੁਕੰਮਲ ਹੋਏ ਨਾ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਕਹਿੰਦਾ, ਸਤਿਗੁਰ ਜੀ, ਜੇ ਤੁਹਾਡਾ ਹੁਕਮ ਹੋਵੇ, ਇਹ ਗ੍ਰੰਥ ਤੇ ਅਜੇ ਕੁਝ ਵੀ ਨਹੀਂ, ਇਸ ਤੋਂ ਕਈ ਗੁਣਾ ਵੱਧ ਮੇਰੇ ਕੋਲੋਂ ਘਰ ਪਏ ਹੋਏ ਨੇ, ਜੇ ਤੁਹਾਡਾ ਹੁਕਮ ਹੋਵੇ ਤੇ ਮੈਂ ਆਪਣੇ ਪੁੱਤਰ ਨੂੰ ਭੇਜ ਕੇ ਗ੍ਰੰਥ ਮੰਗਵਾ ਲਵਾਂ, ਕੁਝ ਦਿਨ ਹੋਰ ਗੱਲਬਾਤ ਕਰ ਲਵਾਂ, ਤੁਹਾਡੇ ਸਿੱਖਾਂ ਨਾਲ ਚਰਚਾ ਕਰ ਲਵਾਂ। ਸਤਿਗੁਰ ਕਹਿੰਦੇ ਨੇ, ਜੀ ਸਦਕੇ।
ਇਹਨੇ ਜਦੋਂ ਸਤਿਗੁਰ ਕੋਲ ਆਗਿਆ ਲਈ ਤੇ ਆਪਣੇ ਪੁੱਤਰ ਨੂੰ ਇਹਨੇ ਤਿਆਰ ਕੀਤਾ। ਤਿਆਰ ਕਰਕੇ ਉਹਨਾਂ ਸਮਿਆਂ ਵਿੱਚ ਸਾਧਨ ਇਹੀ ਹੁੰਦੇ ਸਨ, ਗੱਡਾ ਅੱਗੇ ਖੋਤਾ ਜੋ ਦੇਣਾ। ਉਹ ਜਦੋਂ ਤੁਰਨ ਲੱਗਾ ਨਾ ਤੇ ਉਹਨੇ ਸਮਾਂ ਵਾਚਿਆ, ਮਹੂਰਤ ਵਾਚਿਆ। ਵਾਚ ਕੇ ਜਦੋਂ ਉਹਨੇ ਆਖਿਆ ਵੀ ਚੱਲ ਜਾ ਬੇਟਾ, ਹੁਣ ਤੂੰ ਜਾ ਘਰ ਸਫ਼ਰ ਤੇ ਨਿਕਲ ਤੇ ਘਰੋਂ ਜਿਹੜੇ ਧਾਰਮਿਕ ਗ੍ਰੰਥ ਹੋਰ ਨੇ ਉਹ ਲੈ ਕੇ ਆ। ਜਦੋਂ ਤੁਰਨ ਲੱਗੇ ਨਾ ਤੇ ਜਿਹੜਾ ਖੋਤਾ ਸੀ ਉਹ ਹਿਣਕ ਪਿਆ, ਬੋਲ ਪਿਆ। ਖੋਤੇ ਦੇ ਬੋਲਣ ਨੂੰ ਹਿਣਕਣਾ ਕਹਿੰਦੇ ਨੇ, ਜਿਵੇਂ ਕੁੱਤੇ ਦੇ ਭੌਂਕਣ ਨੂੰ, ਕੁੱਤੇ ਦੇ ਬੋਲਣ ਨੂੰ ਆਪਾਂ ਭੌਂਕਣਾ ਕਹਿੰਦੇ ਨੇ। ਉਹ ਜਦੋਂ ਹਿਣਕਿਆ ਤੇ ਉਹਨੇ ਇੱਕਦਮ ਰੋਕ ਦਿੱਤਾ, ਕਹਿੰਦਾ ਜੀ ਰੁਕ ਜਾ। ਸਿੱਖ ਕੋਲੋਂ ਖੜੇ ਸਨ, ਕਹਿੰਦੇ ਕੀ ਗੱਲ ਪੰਡਤ ਜੀ, ਕੀ ਗੱਲ ਹੋ ਗਈ, ਕਿਉਂ ਰੋਕ ਦਿੱਤਾ ਹੈ? ਕਹਿੰਦਾ ਇਸ ਕਰਕੇ ਰੋਕਿਆ ਕਿਉਂਕਿ ਅਜੇ ਇਹਦੇ ਜਾਣ ਦਾ ਮਹੂਰਤ ਠੀਕ ਨਹੀਂ। ਸਿੱਖ ਦੇਖ ਰਹੇ ਸਨ ਵੀ ਪਹਿਲੋਂ ਤੋਂ ਲੈ ਕੇ ਵੀ ਵਾਚ ਰਹੇ। ਕਹਿੰਦਾ ਪੰਡਤ ਜੀ, ਇੰਨੇ ਸਮੇਂ ਦਾ ਤੁਸੀਂ ਇਹੀ ਤੇ ਸਾਰਾ ਪ੍ਰੋਪੋਗੰਡਾ ਕਰ ਰਹੇ ਸੀ ਨਾ ਵੀ ਸਮਾਂ ਕਿਹੜਾ ਕਦੋਂ ਠੀਕ ਹੋਵੇ, ਮਹੂਰਤ ਵੇਖਿਆ, ਸਮਾਂ ਵੇਖਿਆ, ਹੁਣ ਤੁਸੀਂ ਆਪ ਤੁਰਨ ਲਈ ਆਖਿਆ ਫਿਰ ਰੋਕ ਦਿੱਤਾ। ਕਹਿੰਦੇ ਰੋਕਿਆ ਇਸ ਕਰਕੇ ਕਿਉਂਕਿ ਇਹਦੇ ਚੱਲਣ ਦੇ ਨਾਲ ਹੀ ਖੋਤਾ ਹਿਣਕਿਆ, ਖੋਤੇ ਹਿਣਕਣ ਦੇ ਨਾਲ ਮਹੂਰਤ ਜਿਹੜਾ ਦੁਬਾਰਾ ਵਾਚਣਾ ਪਏਗਾ, ਫਿਰ ਦੁਬਾਰਾ ਵੇਖਣਾ ਪਏਗਾ। ਸਾਹਿਬ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਸਿੱਖ ਗਏ, ਸਤਿਗੁਰ ਨੇ ਬੁਲਾਇਆ। ਪਾਤਸ਼ਾਹ ਕਹਿੰਦੇ ਪੰਡਤ ਜੀ ਆਪਣੇ ਗ੍ਰੰਥ ਜਿਹੜੇ ਨਾ ਗੱਡੇ ਵਿੱਚ ਲੱਦੋ ਤੇ ਚੱਲੋ। ਸਾਹਿਬ ਜੀ ਨੂੰ ਕਹਿੰਦਾ ਦਾਤਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੀ ਗੱਲ, ਤੁਸੀਂ ਤੇ ਹੁਣੇ ਮੈਨੂੰ ਕਿਹਾ ਸੀ ਵੀ ਤੁਸੀਂ ਚਰਚਾ ਵਿਚਾਰ ਕਰ ਸਕਦੇ ਹੋ, ਹੁਣ ਤੁਸੀਂ ਕਹਿੰਦੇ ਹੋ ਵੀ ਚੱਲੋ, ਇਹ ਤੇ ਮੇਰੀ ਨਿਰਾਦਰੀ ਹੈ, ਮੇਰੇ ਗਿਆਨ ਦੀ ਨਿਰਾਦਰੀ ਹੈ। ਸਤਿਗੁਰ ਪਾਤਸ਼ਾਹ ਕਹਿਣ ਲੱਗੇ ਇਹੋ ਜਿਹਾ ਗਿਆਨ ਨਾ ਸਾਨੂੰ ਚਾਹੀਦਾ ਨਾ ਸਾਡੇ ਸਿੱਖਾਂ ਨੂੰ ਚਾਹੀਦਾ ਹੈ। ਕਮਾਲ ਦੀ ਗੱਲ ਹੈ, ਇੰਨਾ ਮਹੂਰਤ ਵਾਚ ਕੇ ਵੀ ਤੁਸੀਂ ਇੰਨੀਆਂ ਇੰਨੇ ਇੰਨੇ ਧਰਮ ਦੀਆਂ ਕਿਰਿਆਵਾਂ ਕਰਨ ਤੋਂ ਬਾਅਦ ਤੁਸੀਂ ਜੇ ਇੱਕ ਖੋਤੇ ਦੇ ਹਿਣਕਣ ਦੇ ਨਾਲ ਹੀ ਇਹ ਸੋਚਦੇ ਹੋ ਵੀ ਸਾਰੇ ਕੀਤੇ ਕਰਮ ਭ੍ਰਿਸ਼ਟੇ ਗਏ ਨੇ, ਫਿਰ ਤੇ ਤੁਹਾਡੇ ਗ੍ਰੰਥਾਂ ਦੀ ਚਰਚਾ ਨਾਲੋਂ ਖੋਤਾ ਹੀ ਚੰਗਾ ਹੈ। ਉਹ ਜ਼ਿਆਦਾ ਵੱਡਾ ਹੋਇਆ ਨਾ, ਫਿਰ ਤੁਸੀਂ ਤੁਹਾਡੇ ਤੇ ਮੰਤਰ ਛੋਟੇ ਹੋ ਗਏ। ਫਿਰ ਜਾਂ ਤੇ ਤੁਹਾਡੇ ਮੰਤਰਾਂ 'ਚ ਦਮ ਹੁੰਦਾ ਤੇ ਖੋਤੇ ਦੇ ਹਿਣਕਣ ਦੀ ਤੁਸੀਂ ਪਰਵਾਹ ਨਾ ਕਰਦੇ, ਤੇ ਜੇ ਖੋਤਾ ਹਿਣਕਣ ਨਾਲ ਤੁਹਾਡੇ ਮੰਤਰਾਂ ਦਾ ਪ੍ਰਭਾਵ ਘਟ ਗਿਆ ਤੇ ਇਹਦਾ ਮਤਲਬ ਇਹ ਖੋਤੇ ਦੇ ਬੋਲ ਜ਼ਿਆਦਾ ਉੱਚੇ ਨੇ, ਤੁਹਾਡੇ ਬੋਲਾਂ ਤੁਹਾਡੇ ਮੰਤਰਾਂ ਦੇ ਅੰਦਰ ਉਨੀ ਤਾਕਤ ਨਹੀਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਫਿਰ ਇਹੋ ਜਿਹੇ ਗ੍ਰੰਥ ਸਾਨੂੰ ਨਹੀਂ ਚਾਹੀਦੇ। ਦਾਤਾ ਜੀ ਇਹ ਗੱਲ ਸਿਖਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ ਪੜ ਪੜ ਗੱਡੇ ਲੱਦੀਐ, ਗੱਡੀਆਂ ਲੱਦ ਲਈਆਂ ਪੜ ਪੜ ਕੇ, ਪੜ ਪੜ ਭਰੀਐ ਸਾਥ, ਢੇਰਾਂ ਦੇ ਢੇਰ ਲਾ ਲਏ। ਦਾਤਾ ਜੀ ਕਹਿੰਦੇ ਨੇ ਪੜ ਪੜ ਬੇੜੀ ਪਾਈਐ, ਪੜ ਕੇ ਬੇੜੀਆਂ ਦੀਆਂ ਬੇੜੀਆਂ, ਸਮੁੰਦਰ ਤੇ ਨਦੀ ਤੋਂ ਪਾਰ ਹੋਣ ਲਈ ਜਿਹੜੀ ਬੇੜੀਆਂ ਬੇੜੀਆਂ ਭਰ ਲਈਆਂ। ਪਾਤਸ਼ਾਹ ਕਹਿੰਦੇ ਨੇ ਪੜ ਪੜ ਗੱਡੀਐ ਖਾਤ, ਖਾਤ ਕਹਿੰਦੇ ਨੇ ਖੂਹ ਨੂੰ।
ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਪੜ੍ਹ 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 ਕੇ ਪੂਰਾਂ ਦੇ ਪੂਰ ਭਰ ਲਏ ਤੇ ਖੂਹ ਭਾਵ ਬੜੇ ਡੂੰਘੇ ਜਿਵੇਂ ਖੂਹ ਬਣੇ ਹੁੰਦੇ ਨਾ, ਜਿਵੇਂ ਉਹਨਾਂ ਨੂੰ ਪੂਰਿਆ ਜਾਂਦਾ ਮਿੱਟੀ ਨਾਲ। ਸਤਿਗੁਰ ਕਹਿੰਦੇ ਨੇ ਇਸ ਤਰ੍ਹਾਂ ਕਿਤਾਬਾਂ ਪੜ੍ਹ ਪੜ੍ਹ ਕੇ ਖੂਹ ਪੂਰ ਲਏ। ਦਾਤਾ ਜੀ ਕਹਿੰਦੇ ਨੇ ਪੜ੍ਹੀਐ ਜੇਤੇ ਬਰਸ ਬਰਸ, ਬਰਸ ਸਾਲ। ਪਾਤਸ਼ਾਹ ਕਹਿੰਦੇ ਨੇ ਕਿੰਨੇ ਹੀ ਸਾਲ, ਜੇਤੇ ਬਰਸ, ਜਿੰਨੀ ਉਮਰ ਮਿਲੀ ਸਾਰੀ ਸਾਰੀ ਉਮਰ। ਸਤਿਗੁਰ ਕਹਿੰਦੇ ਨੇ ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਦਾਤਾ ਜੀ ਕਹਿੰਦੇ ਨੇ ਆ ਜਿਹੜੇ ਰੱਬ ਨੇ ਅੰਦਰ ਸਾਹ ਪਾਏ ਨੇ, ਮਨੁੱਖਾ ਜਾਮਾ ਦਿੱਤਾ, ਸਾਰਾ ਹੀ ਪੜ੍ਹ ਕੇ ਲੰਘਾ ਦਿੱਤਾ। ਪੜ੍ਹੀਐ ਜੇਤੀ ਆਰਜਾ, ਸਾਰੀ ਉਮਰ ਨਿਕਲ ਗਈ ਪੜ੍ਹਦਿਆਂ। ਪੜ੍ਹੀਐ ਜੇਤੇ ਸਾਸ, ਸਤਿਗੁਰ ਕਹਿੰਦੇ ਨੇ ਜਿੰਨੇ ਸਾਹ ਸੀ ਉਹ ਸਾਰੇ ਮੁਕੰਮਲ ਹੋ ਗਏ। ਪਰ ਪਾਤਸ਼ਾਹ ਕਹਿੰਦੇ ਨੇ ਨਾਨਕ ਲੇਖੈ ਇੱਕ ਗੱਲ, ਹੇ ਨਾਨਕ ਜੀ ਲੇਖੇ ਵਿੱਚ ਇੱਕੋ ਹੀ ਗੱਲ ਹੈ। ਇੱਕੋ ਗੱਲ ਕਿਹੜੀ? ਪਾਤਸ਼ਾਹ ਕਹਿੰਦੇ ਨੇ ਜਿੰਨਾ ਪੜ੍ਹਿਆ ਨਾ, ਜਿੰਨਾ ਪੜ੍ਹਿਆ ਇਹਦੇ ਵਿੱਚੋਂ ਜੇ ਇੰਨੀ ਕੋਈ ਗੱਲ ਸਮਝ ਲੈਂਦੇ ਵੀ ਮੈਂ ਪੜ੍ਹਿਆ ਹੈ, ਇਹਨੂੰ ਬੁੱਝਣਾ ਹੈ, ਪੜ੍ਹਨਾ ਤੇ ਬੁੱਝਣਾ। ਮੈਂ ਪਹਿਲੋਂ ਬੇਨਤੀ ਕੀਤੀ ਦੋ, ਸਤਿਗੁਰ ਨੇ ਬੜੀ ਥਾਂ ਤੇ ਜ਼ਿਕਰ ਕੀਤਾ ਇਸ ਗੱਲ ਦਾ। ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਾ ਗਾਤੀ ਲੁਟੈ। ਪਾਤਸ਼ਾਹ ਕਹਿੰਦੇ ਨੇ ਧਰਮ ਦੇ ਕਰਮ ਕੀਤੇ, ਜਿਹੜੇ ਧਰਮ ਦੇ ਕਰਮ ਕੀਤੇ ਦਿਖਾਵੇ ਲਈ, ਪਾਤਸ਼ਾਹ ਕਹਿੰਦੇ ਨੇ ਤਿੰਨ ਜਮ ਜਾ ਗਾਤੀ ਲੁਟੈ, ਲੁੱਟੇ ਗਏ ਹੋ। ਕਿਉਂ ਲੁੱਟੇ ਗਏ? ਜਮ ਬੈਠੇ ਸੀ ਅੰਦਰ ਹੀ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਜਿੰਨੇ ਕੁ ਬੰਦੇ ਨੇ ਚੰਗੇ ਕਰਮ ਕੀਤੇ, ਇਹਨਾਂ ਦਾ ਪ੍ਰਭਾਵ ਨਹੀਂ ਨਾ ਅੰਦਰੋਂ ਮੁੱਕਿਆ। ਪ੍ਰਭਾਵ ਮੁੱਕਣਾ ਸੀ ਬੁੱਝੇ ਬੁੱਝਣ ਦੇ ਨਾਲ, ਉਹ ਪ੍ਰਭਾਵ ਨਹੀਂ ਅੰਦਰੋਂ ਮੁੱਕਿਆ, ਨਾ ਕਾਮ, ਨਾ ਕ੍ਰੋਧ, ਨਾ ਲੋਭ ਤੇ ਨਾ ਮੋਹ ਤੇ ਨਾ ਹੰਕਾਰ ਦਾ। ਜਿੰਨੀ ਦੇਰ ਨਹੀਂ ਮੁੱਕਿਆ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਨੀ ਦੇਰ ਤੱਕ ਉਸ ਪੜ੍ਹੇ ਹੋਏ ਦਾ ਜੀਵਨ ਦੇ ਅੰਦਰ ਕੋਈ ਅਸਰ ਨਹੀਂ ਹੋਇਆ। ਅਸਰ ਦੀ ਗੱਲ ਹੈ, ਜੀਵਨ ਦੇ ਅੰਦਰ ਅਸਰ ਕਰ ਹੋਵੇ ਉਸ ਪੜ੍ਹੇ ਹੋਏ ਦਾ, ਉਹਨੂੰ ਸਤਿਗੁਰ ਜੀ ਨੇ ਬਾਣੀ ਦੇ ਅੰਦਰ ਮਾਨਤਾ ਦਿੱਤੀ, ਹੋਰ ਕਿਸੇ ਨੂੰ ਨਹੀਂ। ਤੁਸੀਂ ਦੇਖੋ, ਇਸੇ ਕਰਕੇ ਪਾਤਸ਼ਾਹ ਜੀ ਨੇ ਬਾਣੀ ਅੰਦਰ ਆਖਿਆ ਨਾ, ਸਾਹਿਬ ਜੀ ਕਹਿੰਦੇ ਨੇ ਇੱਕ ਅੱਖਰ ਜੇ ਕੋਈ ਆਪਣੇ ਹਿਰਦੇ ਵਿੱਚ ਵਸਾ ਲਵੇ, ਇੱਕ ਅੱਖਰ, ਕਿਨਕਾ ਏਕ ਜਿਸ ਜੀ ਬਸਾਵੈ, ਇੱਕ ਕਿਣਕਾ, ਇੱਕ ਅੱਖਰ ਜੇ ਹਿਰਦੇ ਵਿੱਚ ਵਸ ਜਾਏ, ਕਿਣਕਾ ਏਕ ਜਿਸ ਜੀ ਵਸਾਵੇ, ਇੰਨਾ ਕੋਈ ਵਸਾ ਲਈਏ ਪ੍ਰਮਾਤਮਾ ਇੱਕ ਹੈ, ਇੰਨਾ ਹੀ ਵਸਾ ਲਈਏ ਬਸ, ਕਿੰਨੇ ਭਰਮ ਟੁੱਟ ਜਾਣਗੇ। ਇੰਨੀ ਗੱਲ ਵਸਾ ਲਈਏ ਵੀ ਰੱਬ ਇੱਕੋ ਹੀ ਹੈ। ਅੱਜ ਜਿੰਨੇ ਸੰਸਾਰ ਦੇ ਅੰਦਰ ਧਰਮ ਦੇ ਠੇਕੇ ਖੁੱਲੇ ਨੇ, ਸਭ ਇੱਕ ਦਿਨ ਚ ਬੰਦ ਹੋ ਜਾਣਗੇ। ਇੰਨੀ ਕੁ ਗੱਲ ਬੰਦਾ ਆਪਣੇ ਅੰਦਰ ਵਸਾ ਲੇ। ਸਤਿਗੁਰੂ ਜੀ ਕਹਿੰਦੇ ਨੇ ਇਹ ਇੱਕ ਗੱਲ ਜਿੱਦਣ ਤੈਨੂੰ ਸਮਝ ਆ ਗਈ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਚਾ। ਸਤਿਗੁਰ ਕਹਿੰਦੇ ਨੇ ਬਾਕੀ ਤੇ ਹਉਮੈ ਦੀਆਂ ਵਿਚਾਰਾਂ ਨੇ, ਝਖਣਾ ਝਾਕ ਦਾ ਮਤਲਬ ਹੁੰਦਾ ਝੱਖ ਮਾਰਨਾ, ਵਿਅਰਥ ਹੀ। ਬਾਕੀ ਤੇ ਹਉਮੈ ਦੇ ਕਰਮ ਨੇ, ਵਿਅਰਥ ਨੇ। ਹੁਣ ਇੰਨਾ ਪੜ੍ਹਿਆ, ਦਾਤਾ ਜੀ ਕਹਿੰਦੇ ਨੇ ਹਉਮੈ ਦੇ ਵਿੱਚ ਗਿਆ ਨਾ, ਬੰਦਾ ਬੁੱਝਿਆ ਤੇ ਨਹੀਂ, ਆਪਣੀ ਡਫਲੀ ਵਜਾ ਰਿਹਾ ਬਸ ਵੀ ਮੈਂ ਹਾਂ ਮੈਂ ਹਾਂ ਸੰਸਾਰ ਦੇ ਅੰਦਰ ਮੇਰੇ ਵਰਗਾ ਕੋਈ ਨਹੀਂ ਹੈ। ਦਾਤਾ ਜੀ ਕਹਿੰਦੇ ਨੇ ਨਹੀਂ ਭਾਈ, ਇਸ ਪੜ੍ਹੇ ਹੋਏ ਨੂੰ ਆਪਣੇ ਜੀਵਨ ਦੇ ਵਿੱਚ ਬੂਝ, ਜਿੰਨੀ ਦੇਰ ਤੱਕ ਨਹੀਂ ਬੂਝੇਗਾ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਸਤਿਗੁਰ ਕਹਿੰਦੇ ਨੇ ਫਿਰ ਤੇਰਾ ਪੜ੍ਹਿਆ ਹੋਇਆ ਤੇਰੇ ਅੰਦਰ ਹਉਮੈ ਬਣ ਜਾਏਗੀ। ਹਕੀਕਤ ਹੈ ਸਾਧ ਸੰਗਤ, ਜੇ ਨਹੀਂ ਪੜਾਂਗੇ ਨਾ, ਇੱਕ ਪਾਠ ਬੰਦਾ ਕਰ ਲੈਣਾ ਜਪਜੀ ਸਾਹਿਬ ਦਾ ਸਵੇਰੇ ਉੱਠ ਕੇ, ਉਹਦੀ ਵੀ ਹਉਮੈ ਸਾਰਾ ਦਿਨ ਅੰਦਰ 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 ਨੂੰ ਪਿੰਚ ਕਰਦੀ ਹੈ ਵੀ ਦੇਖਿਆ ਅੱਜ ਮੈਂ ਸਵੇਰੇ ਉੱਠ ਕੇ ਨਿਤਨੇਮ ਕੀਤਾ, ਅੱਜ ਮੈਂ ਬਾਣੀ ਪੜ੍ਹੀ ਹੈ, ਜਾਂ ਮੈਂ ਬਾਣੀ ਰੋਜ਼ ਪੜ੍ਹਨਾ, ਮੇਰੇ ਵਰਗਾ ਨਿਤ। ਸਾਡੀ ਸੰਸਾਰ ਦੇ ਅੰਦਰ ਬਿਰਤੀ ਹੈ, ਬੰਦਾ ਦੂਜੇ ਨਾਲੋਂ ਇਸੇ ਕਰਕੇ ਈਰਖਾ ਕਰਦੇ ਕਰਦਾ ਪਿਆ। ਧਰਮ ਦੀ ਦੁਨੀਆ ਦੇ ਅੰਦਰ ਵੀ ਸਤਿਗੁਰ ਕਹਿੰਦੇ ਨੇ ਬਸ ਵਿਚਾਰ ਇੱਕੋ ਹੀ ਹੈ ਕਿ ਉਹ ਛੋਟਾ ਹੈ, ਮੈਂ ਉਹਦੇ ਨਾਲੋਂ ਵੱਡਾ। ਤੇ ਦਾਤਾ ਜੀ ਕਹਿੰਦੇ ਨੇ ਪੜ੍ਹਨ ਦੇ ਨਾਲ ਨਹੀਂ, ਬੂਝਣ ਦੇ ਨਾਲ ਭੇਦ ਪੈਣਾ ਤੈਨੂੰ। ਜਿੱਦਣ ਤੂੰ ਸਮਝ ਲਿਆ, ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਨਾਨਕ ਲੇਖੈ ਇੱਕ ਗੱਲ, ਉਹ ਗੱਲ ਤੈਨੂੰ ਸਮਝ ਵਿੱਚ ਆ ਗਈ। ਪਾਤਸ਼ਾਹ ਜੀ ਇਹੀ ਗੱਲ ਬ੍ਰਹਮਦਾਸ ਨੂੰ ਕਹਿੰਦੇ ਨੇ, ਬ੍ਰਹਮਦਾਸ ਮੇਰੇ ਕੋਲੋਂ ਕੋਈ ਗ੍ਰੰਥ ਨਹੀਂ, ਤੇਰੇ ਕੋਲੋਂ ਬੜੇ ਗ੍ਰੰਥ ਨੇ, ਪਰ ਸੱਚ ਇਹ ਮੈਂ ਤੈਨੂੰ ਇੱਕੋ ਹੀ ਗੱਲ ਆਖਾਂਗਾ, ਇੰਨੇ ਗ੍ਰੰਥ ਪੜ੍ਹਨ ਦਾ ਲਾਭ ਤਾਂ ਏ ਜੇ ਕਿਤੇ ਤੂੰ ਇਹਨਾਂ ਵਿੱਚੋਂ ਇੱਕ ਅੱਖਰ ਵੀ ਬੂਝ ਲਏ। ਜੇ ਤੂੰ ਇੱਕ ਅੱਖਰ ਵੀ ਬੂਝ ਲੈਂਦਾ ਤੇ ਤੂੰ ਸਾਹਮਣੇ ਬੈਠੇ ਹੋਏ ਵਿਦਵਾਨ ਬੰਦੇ ਦਾ ਸਤਿਕਾਰ ਕਰਦਾ, ਬਲਕਿ ਇਹ ਨਹੀਂ ਕਿ ਉਹਦੇ ਨਾਲ ਚਰਚਾ ਕਰਕੇ ਉਹਨੂੰ ਨੀਵਾਂ ਦਿਖਾ ਕੇ ਉਹਦੇ ਗ੍ਰੰਥ ਵੀ ਆਪਣੇ ਨਾਲ ਲੈ ਜਾਂਦਾ, ਨਹੀਂ, ਫਿਰ ਤੂੰ ਉਹਦਾ ਸਤਿਕਾਰ ਕਰਦਾ, ਤੂੰ ਉਹਨੂੰ ਵੇਖਦਾ ਸੰਸਾਰ ਦੇ ਅੰਦਰ ਵੀ ਜਿਵੇਂ ਦੁਨੀਆ ਦੇ ਅੰਦਰ ਮੈਂ ਲੋਕਾਂ ਨੂੰ ਧਰਮ ਦੀ ਗੱਲ ਸੁਣਾ ਰਿਹਾ, ਉਵੇਂ ਇਹ ਵੀ ਸੁਣਾ ਰਿਹਾ। ਸਤਿਗੁਰੂ ਜੀ ਕਿਰਪਾ ਕਰਨ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਪ ਬਖਸ਼ਿਸ਼ ਕਰਕੇ ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਬਖਸ਼ਣ। ਪਹਿਲਾ ਸ਼ਲੋਕ ਹੈ ਇਸ ਅੰਮ੍ਰਿਤ ਬਾਣੀ ਦੇ ਅੰਦਰੋਂ ਅੱਠਵੀਂ ਨੌਵੀਂ ਪੌੜੀ ਦੇ ਨਾਲ ਲੱਗਦਾ ਹੋਇਆ, ਸਤਿਗੁਰੂ ਜੀ ਰਹਿਮਤ ਕਰਨ। ਅਗਲੇ ਸ਼ਲੋਕ ਅੰਦਰ ਵੀ ਸਤਿਗੁਰ ਨੇ ਇਸੇ ਵਿਚਾਰ ਨੂੰ ਅੱਗੇ ਹੋਰ ਥੋੜੀ ਗਹਿਰਾਈ ਨਾਲ ਸਮਝਣ ਦੇ ਲਈ ਸਤਿਗੁਰ ਨੇ ਬਚਨ ਆਖੇ ਨੇ, ਲਿਖ ਲਿਖ ਪੜਿਆ ਤੇਤਾ ਕੜਿਆ ਬੋ ਤੀਰਥ ਭਵਿਆ, ਤੇਤੋ ਲਵਿਆ ਬੋ ਭੇ ਕੀਆ।